ਤੇ ਲਵਾਤੀਆਂ। ਇੱਥੇ ਐਕਸ਼ਨ ਹੈ ਜਿਹੜਾ ਪੁਲਿਸ ਦਾ ਵੱਡਾ ਐਕਸ਼ਨ ਹੈ ਜਿਹੜਾ ਉਰੇ ਹੋਣਾ ਜੀ। ਤਸਵੀਰਾਂ ਦੇਖ ਰਹੇ ਹੋ ਤੁਸੀਂ ਇਸ ਵਕਤ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਇੱਥੇ ਉਹ ਡੇਢ ਵਜੇ ਚੱਲਣਗੇ ਜੀ। ਦੇਖ ਸਕਦੇ ਹੋ ਦੋਸਤੋ, ਇਸ ਤਰ੍ਹਾਂ ਇੱਥੇ ਵੱਡੀ ਗਿਣਤੀ ਜਿਹੜੀ ਫੋਰਸ ਹੈ ਲਾਈ ਹੋਈ ਹੈ ਘਰਾਚੋਂ, ਤੇ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਉਹ ਵੀ ਚੱਲਣ ਨੂੰ ਤਿਆਰ ਨੇ। ਆ ਪੈਟਰੋਲ ਪੰਪ ਦੇ ਉੱਪਰ ਦੇਖੋ ਜੀ, ਵੱਡੀ ਨਾਕਾਬੰਦੀ ਹੈ ਜਿਹੜੀ ਪੁਲਿਸ ਦੀ ਇੱਥੇ ਹੈ ਜੀ। ਇਹ ਆਹ ਦੇਖੋ ਜੀ, ਘੇਰਨ ਵਾਸਤੇ ਕਿਸਾਨਾਂ ਨੂੰ ਅੱਜ ਚੰਡੀਗੜ੍ਹ ਤੋਂ ਰੋਕਣ ਲਈ ਪੈਟਰੋਲ ਪੰਪ ਭਰਿਆ ਪਿਆ ਜੀ ਪੁਲਿਸ ਦਾ। ਗੱਡੀਆਂ ਆਲੇ ਦੁਆਲੇ ਤੁਹਾਨੂੰ ਆਹ ਸਾਰੀਆਂ ਵੱਡੀਆਂ ਪੀਟੀਆਰ, ਆਹ ਬੈਰੀਕੇਡਿੰਗ ਕਰਤੀ ਜੀ ਵੱਡੀ, ਦੇਖ ਸਕਦੇ ਹੋ ਤਸਵੀਰਾਂ। ਇੱਥੇ ਕਿਸਾਨਾਂ ਨੂੰ ਘੇਰਿਆ ਜਾਊਗਾ, ਦੇਖ ਸਕਦੇ ਹੋ ਜੀ। ਇੱਥੇ ਵੱਡਾ ਜਿਹੜਾ ਘਿਰਾਓ ਹੈ ਇੱਥੇ ਹੈ ਜੀ। ਇੱਥੇ ਤੁਹਾਨੂੰ ਪਲ ਪਲ ਦੀ ਜਾਣਕਾਰੀ ਦੇਵਾਂਗੇ। ਇਹ ਘਰਾਚੋਂ ਦੇ ਵਿੱਚ ਹੈ ਅਤੇ ਗੱਡੀਆਂ ਸਾਈਡ ਤੇ ਲਵਾਤੀਆਂ। ਇੱਥੇ ਐਕਸ਼ਨ ਹੈ ਜਿਹੜਾ ਪੁਲਿਸ ਦਾ ਵੱਡਾ ਐਕਸ਼ਨ ਹੈ ਜਿਹੜਾ ਉਰੇ ਹੋਣਾ ਜੀ। ਤਸਵੀਰਾਂ ਦੇਖ ਰਹੇ ਹੋ ਤੁਸੀਂ ਇਸ ਵਕਤ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਇੱਥੇ ਉਹ ਡੇਢ ਵਜੇ ਚੱਲਣਗੇ ਜੀ। ਆਹ ਦੇਖੋ ਬੱਸਾਂ ਸਾਰੀਆਂ ਆਲੇ ਦੁਆਲੇ, ਹਜ਼ਾਰਾਂ ਪੁਲਿਸ ਹੈ ਜਿਹੜੀ ਇੱਥੇ ਖੜੀ ਹੈ। ਆਹ ਦੇਖੋ ਗੱਡੀਆਂ ਆ ਰਹੀਆਂ ਨੇ ਅੱਗਿਓਂ, ਬੁਲਾ ਲਈ ਪੁਲਿਸ ਪਟਿਆਲਾ ਜ਼ਿਲ੍ਹੇ ਦੀ ਵੀ। ਇੱਥੇ ਹੀ ਲਾ ਦੇ ਆਪਾਂ ਵੀ ਫਿਰ, ਕਿਤੇ ਸਾਈਡ ਤੇ ਲਾ ਦੇ ਗੱਡੀ ਆਪਦੀ, ਇੱਥੇ ਹੀ ਲਾ ਦੇ ਫਿਰ, ਐਡੀ ਦੂਰ ਤੱਕ ਹੀ ਜਾਊ।
ਟਰੱਕ ਖੜੀ ਆ, ਉਹ ਸਾਈਡ ਤੇ ਕੀਤੀ।
ਦੇਖ ਸਕਦੇ ਹੋ ਦੋਸਤੋ, ਘਰਾਚੋਂ ਘਰਾਚੋਂ ਦੀ ਦਾਣਾ ਮੰਡੀ 'ਚ ਕਿਸਾਨ ਅੱਡੋ ਅੱਡ ਪਿੰਡਾਂ ਵਿੱਚੋਂ ਬਚਦੇ ਬਚਾਉਂਦੇ, ਪਿੰਡਾਂ ਦੇ ਵਿੱਚੋਂ ਬਚਦੇ ਬਚਾਉਂਦੇ ਘਰਾਚੋਂ ਦੀ ਦਾਣਾ ਮੰਡੀ 'ਚ ਪਹੁੰਚੇ ਨੇ, ਕਿਉਂਕਿ ਪੁਲਿਸ ਪ੍ਰਸ਼ਾਸਨ ਨੇ ਵੱਡੇ ਰੋਡ ਦੇ ਉੱਤੇ ਜੇ ਕਹਿ ਦਈਏ ਵੀ ਹਜ਼ਾ ਸੈਂਕੜੇ ਗੱਡੀਆਂ ਪੁਲਿਸ ਦੀਆਂ ਉਗਰਾਹਾਂ ਪਿੰਡ ਦੇ ਆਲੇ ਦੁਆਲੇ ਗੰਡੂਆਂ ਤੋਂ ਲੈ ਕੇ ਇਹ ਪਿੰਡ ਖੜਿਆਲ ਵਿੱਚ ਦੀ ਹੁੰਦੇ ਹੋਏ ਤੇ ਨਾਗਰਾ ਨਾਗਰੀ ਐ ਇਸ ਤਰ੍ਹਾਂ ਪਿੰਡਾਂ ਵਿੱਚ ਦੀ ਹੁੰਦੇ ਹੋਏ ਓਟ ਲੈਂਦੇ ਹੋਏ ਤਾਂ ਇੱਥੇ ਪਹੁੰਚੇ ਨੇ। ਤੇ ਇੱਥੇ ਤੁਹਾਨੂੰ ਅੱਗੇ ਦਿਖਾਉਂਦੇ ਆ ਕਿ ਸੀਆਈਡੀ ਪਲ ਪਲ ਦੀ ਜਾਣਕਾਰੀ, ਕਿਉਂਕਿ ਚੰਡੀਗੜ੍ਹ ਜਾਣ ਤੋਂ ਆ ਜਿਹੜਾ ਉਹ ਰੋਕਣਾ ਅੱਜ, ਯਾਨੀ ਕਿ ਚੰਡੀਗੜ੍ਹ ਜਾਣਾ ਸੀ ਜਥੇਬੰਦੀਆਂ ਨੇ, ਉਹਨਾਂ ਨੂੰ ਰੋਕਣ ਲਈ ਅੱਜ ਪ੍ਰਸ਼ਾਸਨ ਹੈ ਜਿਹੜਾ ਪੱਬਾਂ ਭਾਰ ਹੋਇਆ ਹੋਇਆ ਹੈਗਾ। ਵੱਡੀ ਗਿਣਤੀ 'ਚ ਤੁਹਾਨੂੰ ਦਿਖਾਉਂਦੇ ਆ, ਹਜ਼ਾਰਾਂ ਦੀ ਗਿਣਤੀ 'ਚ ਅੱਗੇ ਕਿਵੇਂ ਪ੍ਰਸ਼ਾਸਨ ਨੇ ਨਾਕਾ ਲਾਇਆ ਹੋਇਆ ਹੈਗਾ ਘਰਾਚੋਂ ਤੋਂ ਅੱਗੇ। ਤੁਹਾਨੂੰ ਦਿਖਾਉਂਦੇ ਆ ਹਜ਼ਾਰਾਂ ਗੱਡੀਆਂ ਨਾਲ ਕਿਵੇਂ ਜਿਹੜਾ ਕਿਸਾਨਾਂ ਨੂੰ ਜਾਣ ਤੋਂ ਰੋਕਣ ਲਈ ਜਿਹੜਾ ਨਾਕੇ ਲਾਏ ਹੋਏ ਨੇ। ਦਿਖਾਉਂਦੇ ਆ ਤੁਹਾਨੂੰ ਪੂਰੀ ਗੱਲਬਾਤ।
ਸੀਐਮ ਸਾਹਿਬ ਨੇ ਸੜਕਾਂ ਪ੍ਰਸਾਦ ਅੱਜ ਕਹਿੰਦਾ ਕਿ ਮੈਂ ਆਮ ਘਰਾਂ ਦਾ ਧੀ ਪੁੱਤ, ਆਮ ਘਰਾਂ ਦਾ ਧੀ ਪੁੱਤ, ਸਾਡੇ ਕਿਸਾਨ ਆਗੂਆਂ ਨੂੰ ਅਰੈਸਟ ਕਰਾ ਰਿਹਾ।
ਦਾ ਪ੍ਰਸ਼ਾਸਨ, ਐਸਪੀ ਚੀਮਾ ਭਰਾਵੋ ਵੱਡਾ ਸਟਾਰ ਭਾਲਦਾ ਵੀ ਉਗਰਾਹਾਂ ਨੂੰ ਚੱਕ ਲਿਆ, ਉਗਰਾਹਾਂ ਨੂੰ ਚੱਕ ਕੇ ਹਾਂ ਵਾਵਾ ਵਾਵਾ ਕਰਾਉ, ਫੇਰ ਮੈਂ ਸੀਐਮ ਭਗਵੰਤ ਮਾਨ ਨੂੰ ਕਹੂੰਗਾ ਵੀ ਮੈਂ ਉਗਰਾਹਾਂ ਚੱਕਿਆ। ਫੇਰ ਮੈਂ- ਪਹਿਲੀ ਵਾਰ ਨਹੀਂ ਅਰੈਸਟ ਪੈਣੀ, ਬਹੁਤ ਵਾਰ ਅਰੈਸਟਾਂ ਪਈਆਂ ਨੇ। ਸਾਡੇ ਆਗੂ ਉਹ ਨੇ ਭਰਾਵੋ ਜਿਨ੍ਹਾਂ ਨੇ ਜਾਨਾਂ ਲਾਈਆਂ ਨੇ, ਜਾਨਾਂ ਕਰ ਲੈਣਗੇ। ਆਹ ਅਰੈਸਟਾਂ ਨਾਲ ਨਹੀਂ ਦ- ਦੱਬੇ ਜਾਣੇ, ਤੁਹਾਨੂੰ ਗੋਲੀਆਂ ਮਾਰਨੀਆਂ ਪੈਣਗੀਆਂ, ਗੋਲੀਆਂ। ਫੇਰ ਵੀ ਆ ਲੋਕ ਦੁੱਗਣੇ ਚ- ਪਿੰਡਾਂ ਦੇ ਵਿੱਚ ਲੋਕਾਂ ਨੂੰ ਰੋਕ ਰੱਖਿਆ, ਘਰਾਂ ਦੇ ਵਿੱਚ ਲੋਕਾਂ ਨੂੰ ਰੋਕ ਰੱਖਿਆ। ਆ ਉਹੀ ਧਰਨੇ ਤੋਂ ਨਿਕਲੇ ਸੀ।